ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਬਹੁਤ ਵਧੀਆ ਪਾਰਟੀ ਵੀਅਰ ਸੂਟ ਹੈ ਜਿਹੜੇ ਲੈ ਕੇ ਆਏ ਹਾਂ ਜੀ, ਦੁਪੱਟੇ ਨਾਲ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਕੁਛ ਹਨਾ ਵੀ ਨਾਰਮਲ ਰੇਂਜ ਦੇ ਵਿੱਚ ਵੀ ਨੇ, ਥੋੜਾ ਜਿਹਾ ਵੱਧ ਵਧੀਆ ਜਿਹੇ ਜੀ ਆਪਣੀ ਫੈਬਰਿਕ ਹੋਊਗੀ ਜੀ, ਉਹੇ ਜਿਹਾ ਪ੍ਰਾਈਸ ਹੋਊਗਾ ਹਨਾ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ। ਤੁਸੀਂ ਇੰਸਟਾ ਤੇ ਆਪਣੇ ਸਾਰੇ ਸੂਟ ਪਾਏ ਹੁੰਦੇ ਨੇ, ਸਾਰੇ ਸੂਟਾਂ ਦੇ ਕਲਰ ਪਾਏ ਹੁੰਦੇ ਨੇ ਜੀ। ਜੋ ਵੀ ਕਲਰ ਪਸੰਦ ਹੈ ਤੁਹਾਨੂੰ ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਆਪਣਾ WhatsApp number ਚੱਲਦਾ ਜੀ, ਮੈਸੇਜ ਕਰ ਸਕਦੇ ਹੋ ਹਨਾ। ਕਈ ਵਾਰ ਮੈਨੂੰ ਭੈਣਾਂ ਦੇ ਕਮੈਂਟ ਆਉਂਦੇ ਨੇ, ਤੁਸੀਂ ਮੈਸੇਜ ਦਾ ਰਿਪਲਾਈ ਨਹੀਂ ਦਿੰਦੇ, ਜੇ ਨਹੀਂ ਹੁੰਦਾ। ਇਹ ਤਾਂ ਨਹੀਂ ਹੈਗਾ ਵੀ ਅਸੀਂ ਮੈਸੇਜ ਦਾ ਨਾ ਰਿਪਲਾਈ ਦਈਏ ਹਨਾ। ਕਈ ਵਾਰ ਬੱਚਿਆਂ ਦੇ ਹੱਥ 'ਚ ਫੋਨ ਹੁੰਦਾ ਹੈਗਾ, ਉਹ ਤੁਹਾਡਾ ਮੈਸੇਜ ਸੀਨ ਕਰਕੇ ਛੱਡ ਦਿੰਦੇ ਹੁਣ ਤਾਂ ਨਾ ਪਤਾ ਲੱਗਦਾ ਹੋਵੇ। ਨਹੀਂ, ਤੁਸੀਂ ਜੇ ਇੱਕ ਘੰ ਦੋ ਚਾਰ ਘੰਟੇ ਵੇਟ ਕਰਕੇ ਜੀ ਉਸ ਤੋਂ ਬਾਅਦ ਦੁਬਾਰਾ ਮੈਸੇਜ ਕਰ ਦਿਆ ਕਰੋ, ਫਿਰ ਫਿਰ ਉੱਪਰ ਆ ਜਾਂਦਾ ਉਹ, ਤੇ ਤਾਂ ਅਸੀਂ ਉਦੋਂ ਰਿਪਲਾਈ ਦੇ ਦਾਂਗੇ। ਵੈਸੇ ਤਾਂ ਮੈਂ ਪੰਜ ਚਾਰ ਘੰਟਿਆਂ ਦੇ ਵਿੱਚ ਵਿੱਚ ਰਿਪਲਾਈ ਦੇ ਦਿੰਦੇ ਹਾਂ, ਜਾਂ ਉਸ ਦਿਨ ਰਿਪਲਾਈ ਬਾ ਲੇਟ ਹੁੰਦਾ ਜੀ ਜਦੋਂ ਆਪਾਂ ਕਿਤੇ ਬਾਹਰ ਗਏ ਹੁੰਦੇ ਹਾਂ, ਜਿਵੇਂ ਹੁਣ ਦਵਾਈ ਦਵੂਈ ਲੈਣ ਵਗ ਜਾਂਦੇ ਹਾਂ ਉਦੋਂ ਲੇਟ ਹੋ ਜਾਂਦੇ ਹਾਂ, ਜਾਂ ਬਾਜ਼ਾਰ ਦੇ ਵਿੱਚ ਕੋਈ ਕੱਪੜਾ ਲੀੜਾ ਲੈਣ ਵਗ ਜਾਂਦੇ ਹਾਂ ਤਾਂ ਲੇਟ ਹੋ ਜਾਂਦੇ ਹਾਂ। ਤੁਸੀਂ ਸ਼ਾਮ ਨੂੰ ਜੇ ਤੁਹਾਡਾ ਸਵੇਰੇ ਮੈਸੇਜ ਆਇਆ ਜੀ, ਆਪਾਂ ਨੇ ਨਹੀਂ ਸੀਨ ਕੀਤਾ, ਵੈਸੇ ਤਾਂ ਮੈਂ ਸਵੇਰੇ ਉੱਠਣ ਸਾਰ ਇੱਕ ਵਾਰ ਜ਼ਰੂਰ ਫੋਨ ਚੈੱਕ ਕਰਦੀ ਹਾਂ, ਜੋ ਵੀ ਉਹਦੇ ਉੱਤੇ ਮੈਸੇਜ ਆਏ ਹੁੰਦੇ ਨੇ ਆਪਾਂ ਉਹਨਾਂ ਦਾ ਰਿਪਲਾਈ ਦਿੰਦੇ ਹਾਂ। ਜੇ ਉਹ ਕਈ ਵਾਰ ਹਨਾ ਨਹੀਂ ਵੀ ਦਿੱਤਾ ਜਾਂਦਾ ਜਾਂ ਬੱਚੇ ਉਹਨੂੰ ਮੈਸੇਜ ਨੂੰ ਅੱਗੇ ਪਿੱਛੇ ਕਰ ਦਿੰਦੇ ਨੇ, ਤਾਂ ਤੁਸੀਂ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਕਦੋਂ ਮਰਜ਼ੀ ਮੈਸੇਜ ਕਰ ਸਕਦੇ ਹੋ ਜੀ, ਆਪਾਂ ਤੁਹਾਡਾ ਜ਼ਰੂਰ ਰਿਪਲਾਈ ਦੇਵਾਂਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਰਿਆਂ ਤੋਂ ਪਹਿਲਾ ਸੂਟ ਹੈਗਾ, ਆਪਾਂ ਨੇ ਤੁਹਾਨੂੰ ਪਹਿਲਾਂ ਵੀ ਇਹ ਵੀਡੀਓ ਦੇ ਵਿੱਚ ਦਿਖਾਇਆ ਹੋਇਆ। ਇਹ ਸੂਟ ਆਪਣਾ ਸਟਿਚ ਹੋ ਗਿਆ ਜੀ, ਇਹ ਸਟਿਚਿੰਗ ਕੀਤੀ ਹੋਈ ਆ। ਮੈਂ ਤੁਹਾਨੂੰ ਸਟਿਚਿੰਗ ਦਾ ਬਣਿਆ ਹੋਇਆ ਸੂਟ ਦਿਖਾਉਂਦੀ ਆ ਵੀ ਕਿੱਦਾਂ ਲੱਗੂਗਾ ਇਹ। ਪਹਿਲਾਂ ਆਪਾਂ ਨੇ ਅਨਸਟਿਚ ਦਿਖਾਇਆ ਸੀ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਇਹ ਸੂਟ ਦੀ ਲੁੱਕ ਰਹੂਗੀ ਤੇ ਆਪਾਂ ਨੇ ਇਹਨੂੰ ਇਹਦੇ ਸੂਟ ਦੇ ਨਾਲ ਮਿਲਦੀ ਜੁਲਦੀ ਇਸ ਤਰ੍ਹਾਂ ਦੀ ਆਪਾਂ ਨੇ ਗੁੰਮਰ ਲੇਸ ਲਾਈ ਹੋਈ ਹੈ ਜੀ। ਸੂਟ ਦੀ ਪੂਰੀ ਗ੍ਰੇਸ ਬਣਾ ਕੇ ਦੇਵਾਂਗੇ ਜੀ ਆਪਾਂ, ਸਿਲਾਈ ਦੀ ਕੋਈ ਕਸਰ ਨਹੀਂ ਛੱਡਦੇ, ਪੂਰੀ ਸਫਾਈ ਵਾਲੀ ਸਿਲਾਈ ਹੋਊਗੀ। ਦੇਖੋ ਜੀ, ਗਲੇ ਦਾ ਕੰਮ ਮਿਲੂਗਾ ਤੁਹਾਨੂੰ ਹੈਂਡ ਵਰਕ ਦਾ, ਵੀ ਸ਼ੇਪ ਦਾ ਗਲਾ ਬਣਿਆ ਹੋਇਆ ਜੀ। ਇਸ ਤਰ੍ਹਾਂ ਆਪਾਂ ਬਾਂਹ ਦੇ ਉੱਪਰ ਵੀ ਇਹਦੇ ਡਿਜ਼ਾਈਨ ਹੈ ਜੀ, ਬੈਕ ਫਰੰਟ ਦੋਨੋਂ ਡਿਜ਼ਾਈਨ, ਬਾਂਹ ਦੇ ਉੱਪਰ ਵੀ ਆਪਾਂ ਨੇ ਨਾਲ ਮਿਲਦੀ ਇਹਦੇ ਲੇਸ ਲਾਈ ਹੋਈ ਹੈ। ਦੇਖੋ ਜੀ, ਕਾਟਨ ਦੇ ਹੁਣ ਥੋੜਾ ਜਿਹਾ ਗਰਮੀ ਕਰਕੇ ਹਨਾ ਜ਼ਿਆਦਾ ਕਾਟਨ ਦੀ ਲੈਸ ਹੀ ਚੱਲ ਰਹੀ ਹੈ। ਇਸ ਤਰ੍ਹਾਂ ਦੀ ਬੈਕ ਤੇ ਤੁਹਾਨੂੰ ਜਿਹੜਾ ਡਿਜ਼ਾਈਨਿੰਗ ਮਿਲੂਗੀ। ਦੇਖੋ, ਇਹਦੇ ਨਾਲ ਸਲਵਾਰ ਰੱਖੀ ਹੈ ਜੀ ਪਲੇਨ ਆਪਾਂ ਨੇ। ਇਹਦੇ ਨਾਲ ਇੱਕ ਇਹ ਆਪਾਂ ਨੇ ਉਸ ਦਿਨ ਤੁਹਾਨੂੰ ਸੂਟ ਪਾਇਆ ਸੀ, ਉਸ ਤੋਂ ਬਾਅਦ ਇਹ ਸੂਟ ਦਾ ਆਰਡਰ ਦੁਬਾਰਾ ਤੋਂ ਫੇਰ ਆ ਗਿਆ। ਇਹਦੇ ਵਿੱਚ ਜੇ ਤੁਹਾਨੂੰ ਕੋਈ ਕਲਰ ਹੋਰ ਚਾਹੀਦਾ ਜੀ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਜਿਵੇਂ ਇਹਦੇ ਨਾਲ ਤੁਸੀਂ ਇਹ ਭੈਣ ਨੇ ਤਾਂ ਹਨਾ ਦੀ ਇਹ ਦੀਦੀ ਨੇ ਸਲਵਾਰ ਬਣਾਈ ਹੈ, ਤੁਸੀਂ ਇਹਦੇ ਨਾਲ ਪਲਾਜ਼ੋ ਵਗੈਰਾ ਜਿਵੇਂ ਵੀ ਬਣਵਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ। ਦੇਖੋ, ਇਹ ਸੇਮ ਇੱਕ ਕਲਰ ਦੇ ਦੋ ਸੂਟ ਨੇ।
ਇਹ ਵੀ ਆਪਾਂ ਨੇ ਸਟਿਚਿੰਗ ਲਈ ਭੇਜਣਾ। ਦੇਖੋ ਜੀ, ਇਹਦੇ ਜਮਾ ਸੇਮ ਇੱਕੋ ਕਲਰ ਦੇ ਨੇ, ਮੈਂ ਤੁਹਾਨੂੰ ਦਿਖਾਇਆ ਵੀ ਸਟਿਚਿੰਗ ਹੋ ਕੇ ਕਿਵੇਂ ਬਣੂਗਾ ਜੀ। ਇਹਦੇ ਨਾਲ ਦੁਪੱਟਾ ਰਹੂਗਾ। ਜਿਨ੍ਹਾਂ ਭੈਣਾਂ ਨੇ ਉਹ ਵੀਡੀਓ ਨਹੀਂ ਚੈੱਕ ਕਰੀ, ਮੈਂ ਤੁਹਾਨੂੰ ਇਹ ਸੂਟ ਦਾ ਦੁਪੱਟਾ ਖੋਲ ਕੇ ਦਿਖਾ ਦਿੰਦੀ ਹਾਂ। ਦੇਖੋ ਜੀ, ਬਹੁਤ ਵਧੀਆ ਦੁਪੱਟਾ ਨਾਲ ਇਸ ਤਰ੍ਹਾਂ ਦਾ ਸੇਮ ਡਿਜ਼ਾਈਨ ਦਾ, ਜਿਵੇਂ ਕਮੀਜ਼ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਜੀ। ਢਾਈ ਮੀਟਰ ਖੁੱਲਾ ਡੁੱਲਾ ਤੁਹਾਨੂੰ ਪੂਰਾ ਵਧੀਆ ਗਰਮੀ ਦੇ ਵਿੱਚ ਲੈਣ ਵਾਲਾ ਲਾਈਟ weight ਦੁਪੱਟਾ ਮਿਲੂਗਾ। ਦੁਪੱਟੇ ਤੇ ਕਾਟਨ ਦੀ ਫਿਨਿਸ਼ਿੰਗ ਕੀਤੀ ਹੋਊਗੀ ਜੀ। ਦੇਖੋ, ਸੇਮ ਪ੍ਰਿੰਟ ਰਹੂਗਾ ਦੁਪੱਟੇ ਦੇ ਉੱਪਰ, ਜਿਵੇਂ ਕਮੀਜ਼ ਦੇ ਵਿੱਚ ਫਲਾਵਰ ਬਣੇ ਹੋਏ ਨੇ ਜੀ। ਜੋ ਵੀ ਤੁਹਾਨੂੰ ਜੇ ਇਹਨਾਂ ਦੇ ਵਿੱਚ ਕਲਰ ਹੋਰ ਚਾਹੀਦਾ ਹੈ ਨਾ, ਜੇ ਤੁਹਾਨੂੰ ਇਹ ਕਲਰ ਨਹੀਂ ਪਸੰਦ ਤਾਂ ਤੁਸੀਂ ਸਾਡੇ ਕੋਲੋਂ ਮੈਸੇਜ ਕਰਕੇ ਪੁੱਛ ਸਕਦੇ ਹੋ, ਤੇ ਅਸੀਂ ਜੇ ਹੋਈਆਂ ਕੋਸ਼ਿਸ਼ ਕਰਾਂਗੇ ਵੀ ਜੇ ਇਹਦੇ ਵਿੱਚ ਹੋਰ ਕੋਈ ਕਲਰ ਹੋਇਆ, ਅਸੀਂ ਤੁਹਾਡੇ ਤੱਕ ਪਿੱਕਾਂ ਨੇ ਜਿਹੜੀਆਂ ਜ਼ਰੂਰ ਪਹੁੰਚਾਈਏ ਜੀ। ਚਲੋ ਜੀ, ਇਹ ਸੂਟ ਆਪਾਂ ਤੁਹਾਨੂੰ ਦਿਖਾ ਦਿੱਤਾ। ਜੇ ਇਹ ਸੂਟ ਪਸੰਦ ਹੈ, ਇਹਦੇ ਵਿੱਚ ਕਲਰ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਇਹ ਵੀ ਆਪਣੇ ਸੂਟ ਸਟਿਚਿੰਗ ਲਈ ਜਾਣੇ ਨੇ। ਮੈਂ ਇੱਕ ਵਾਰ ਇਸ ਵਾਰ ਮਾੜਾ ਜਿਹਾ ਤੁਹਾਨੂੰ ਖੋਲ ਕੇ ਵੀਡੀਓ ਬਣਾ ਕੇ ਦਿਖਾਤੇ ਹੈ ਨਾ, ਬਾਅਦ ਦੇ ਵਿੱਚ ਫਿਰ ਤੁਸੀਂ ਜਦੋਂ ਲੇਟ ਆਰਡਰ ਕਰਦੇ ਹੋ ਜੀ, ਫਿਰ ਔਖਾ ਹੋ ਜਾਂਦਾ ਹੈ ਨਾ, ਉਹ ਕਲਰ ਨਹੀਂ ਮਿਲਦਾ। ਦੇਖੋ ਜੀ, ਇਹਦਾ ਹੈਂਡ ਵਰਕ ਦਾ ਕੰਮ ਵੀ ਪੂਰਾ ਵਧੀਆ ਮਿਲੂਗਾ ਜੀ ਤੁਹਾਨੂੰ, ਪੂਰੀ ਸਫਾਈ ਵਾਲਾ ਕੰਮ ਹੈ। ਦੇਖੋ, ਪ੍ਰਿੰਟ ਦੁਪੱਟੇ ਨਾਲ ਪ੍ਰਿੰਟ ਸੂਟ ਹੈ ਇਹ, ਬਹੁਤ ਸੋਹਣਾ ਫੈਂਸੀ ਜੀ ਸਰਦਾਰੀ ਜੀ ਲੁੱਕ ਦਾ ਸੂਟ ਹੈ ਇਹ। ਹੁਣ ਇਹਨੂੰ ਦੇਖ ਕੇ ਮੇਰਾ ਆਪਦਾ ਵੀ ਜੀ ਕਰਨ ਲੱਗ ਗਿਆ ਵੀ ਮੈਂ ਵੀ ਇਹਨੂੰ ਸਿਲਾਈ ਇਹੋ ਜਿਹਾ ਸਿਲਾਈ ਕਰਾ ਲਾਂ। ਮੈਂ ਬਸ ਮੇਰਾ ਤਾਂ ਟਾਈਮ ਹੀ ਨਹੀਂ ਲੱਗਦਾ ਆਪਦੇ ਸੂਟ ਸਿਲਾਈ ਕਰਾਉਣ ਨੂੰ ਇੰਨਾ ਜ਼ਿਆਦਾ, ਕਿਉਂ ਜਦੋਂ ਮੈਂ, ਤੁਸੀਂ ਯਕੀਨ ਨਹੀਂ ਮੰਨਣਾ ਜੀ ਮੇਰਾ, ਮੈਂ ਦਸ ਦਿਨ ਸੂਟ ਘੁਮਾਉਂਦੀ ਫਿਰੀ ਜਾਂਦੀ ਹਾਂ ਸਕੂਟਰੀ ਦੇ ਵਿੱਚ ਵੀ ਹਾਂ ਆਪਦਾ ਸੂਟ ਸਿਲਾਈ ਕਰਨਾ ਦੇ ਕੇ ਆਉਂਗੀ, ਉਹ ਫੇਰ ਫੇਰ ਭੁੱਲ ਜਾਂਦੇ ਨਾਲ ਹੀ, ਫਿਰ ਐਂ ਹੁੰਦਾ ਵੀ ਚੱਲ ਛੱਡ ਆਪਦਾ ਤਾਂ ਫੇਰ ਹੀ ਦੇ ਜਾਂਗੇ। ਇਸ ਕਰਕੇ ਹੈ ਨਾ ਬਹੁਤ ਜ਼ਿਆਦਾ ਕੰਮ ਉਲਝ ਜਾਂਦਾ। ਚਲੋ ਜੀ, ਅਗਲਾ ਸੂਟ ਮੈਂ ਦਿਖਾਉਂਦੀ ਹਾਂ ਤੁਹਾਨੂੰ, ਇਹ ਔਰਗੈਂਜਾ ਦਾ। ਦੇਖੋ ਜੀ, ਇਹ ਔਰਗੈਂਜਾ ਦੀ ਸ਼ਰਟ ਰਹੂਗੀ। ਆਪਾਂ ਤੁਹਾਨੂੰ ਫੋਟੋ ਤੇ ਦਿਖਾ ਦਿੰਦੇ ਹਾਂ ਵੀ ਕਿਵੇਂ ਦਾ ਬਣਿਆ ਹੋਇਆ ਲੱਗੂਗਾ ਤੁਹਾਡੇ। ਦੇਖੋ ਜੀ, ਇਹ ਬਣਾਇਆ ਹੋਇਆ ਜੀ ਇਹਦੇ ਨਾਲ ਪਲਾਜੋ ਇਸ ਤਰ੍ਹਾਂ ਦਾ ਬਣਿਆ ਹੋਇਆ ਇਹ। ਮੈਂ ਤੁਹਾਨੂੰ ਬਾਕੀ ਆਪਾਂ ਤਾਂ ਮੈਂ ਆਪਾਂ ਹਨਾ ਜੋ ਵੀ ਕਸਟਮਰ ਚੁਆਇਸ ਕਰਦਾ ਵੀ ਅਸੀਂ ਨੇ ਪਲਾਜੋ ਬਣਾਉਣਾ ਜਾਂ ਸਲਵਾਰ ਬਣਾਉਣੀ ਹੈ ਜਾਂ ਪਾਕਿਸਤਾਨੀ ਸਲਵਾਰ ਬਣਾਉਣੀ ਹੈ, ਆਪਾਂ ਉਵੇਂ ਦਾ ਸੂਟ ਹੈ ਜਿਹੜਾ ਰੈਡੀ ਕਰਕੇ ਦੇਵਾਂਗੇ। ਦੇਖੋ ਜੀ, ਇਹ ਔਰਗੈਂਜਾ ਦੀ ਸ਼ਰਟ ਰਹੂਗੀ ਜੀ। ਇਸ ਤਰ੍ਹਾਂ ਇਹਦੇ ਉੱਪਰ ਸਾਰੇ ਦੇ ਹਾਈਲਾਈਟ ਕੀਤਾ ਹੋਇਆ, ਵਿੱਚ ਸਿੱਪੀ ਵਗੈਰਾ ਲਾ ਕੇ ਸੂਟ ਨੂੰ ਜਿਹੜੀ ਫਿਨਿਸ਼ਿੰਗ ਕੀਤੀ ਹੋਈ ਆ, ਆਰੀ ਦੇ ਨਾਲ ਇਹ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ ਜੀ, ਇਹਦਾ ਇਸ ਤਰ੍ਹਾਂ ਮਿਰਰ ਵਰਕ ਦੇ ਨਾਲ, ਸ਼ੀਸ਼ੇ ਦੇ ਨਾਲ ਗਲੇ ਦਾ ਕੰਮ ਕੀਤਾ ਹੋਇਆ। ਦੇਖੋ ਜੀ, ਇਹਦੇ ਨਾਲ ਇਹ ਆਫ ਵਾਈਟ ਸਲਵਾਰ ਨਹੀਂ ਹੈਗੀ ਜੀ। ਜੇ ਤੁਸੀਂ ਨਾ ਫੋਨ ਦੇ ਵਿੱਚ ਕਹੋ ਵੀ ਆਫ ਵਾਈਟ ਹੈ, ਜਮਾ ਲਾਈਟ ਪਿਸਤਾ ਕਲਰ ਹੁੰਦਾ ਜਿਹੜਾ, ਲਾਈਟ ਪਿਸਤਾ ਕਲਰ ਹੈ ਇਹ। ਇਹਦੇ ਨਾਲ ਪਿਓਰ ਦੀ ਰਹੂਗੀ ਜੀ ਸਲਵਾਰ, ਔਰਗੈਂਜਾ ਦਾ ਰਹੂਗਾ ਦੁਪੱਟਾ। ਇਹ ਤਾਂ ਤੁਸੀਂ ਐ ਨਾ ਕਹੋ ਨਾ ਵੀ ਆ ਗਰਮੀ ਦੇ ਵਿੱਚ ਔਰਗੈਂਜਾ ਨਹੀਂ ਪੈਣੀ, ਬਿਲਕੁਲ ਲਾਈਟ weight organza ਹੈ ਜੀ ਇਹ। ਦੇਖੋ, ਇਸ ਤਰ੍ਹਾਂ ਦੁਪੱਟੇ ਤੇ ਗੋਟਾ ਪੱਤੀ ਲਾ ਕੇ ਤਿੰਨ ਚਾਰ ਲਾਈਨਾਂ ਲਾਈਆਂ ਹੋਈਆਂ ਨੇ ਜੀ, ਚੰਪਾ ਲੇਸ ਦੀ ਦਿੱਤੀ ਹੋਈ ਆ ਫਿਨਿਸ਼ਿੰਗ। ਸੋ ਤੁਹਾਨੂੰ ਦੁਪੱਟਾ ਵੀ ਖੁੱਲਾ ਡੁੱਲਾ ਮਿਲੂਗਾ ਜੀ। ਇਹ ਵੀ ਪਿਓਰ ਔਰਗੈਂਜਾ ਦਾ ਦੁਪੱਟਾ ਹੈਗਾ।
ਜੇ ਤੁਸੀਂ ਇਹਦੇ ਵਿੱਚ ਕਲਰ ਹੋਰ ਲੈਣੇ ਨੇ ਜੀ, ਤਾਂ ਤੁਸੀਂ ਕਲਰ ਵੀ ਹੋਰ ਲੈ ਸਕਦੇ ਹੋ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਤੁਸੀਂ ਸੂਟ ਰੈਡੀ ਕਰਵਾਓਗੇ ਅਸੀਂ ਉਵੇਂ ਦਾ ਕਰਕੇ ਦੇ ਦਾਂਗੇ। ਤੇ ਇਹ ਨਾ ਐ ਨਹੀਂ ਹੈਗਾ ਵੀ ਆਪਣੇ ਗਰਮੀ ਦੇ ਵਿੱਚ ਪੈਣਾ ਨਹੀਂ ਹੈਗਾ, ਔਰਗੈਂਜਾ ਆਪਾਂ ਨੂੰ ਔਖਾ ਕਰੂਗਾ। ਬਿਲਕੁਲ ਲਾਈਟ weight suit ਹੈ ਇਹ। ਦੇਖੋ ਜੀ, ਜੇ ਤੁਹਾਨੂੰ ਸੂਟ ਪਸੰਦ ਹੈ ਇਹ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਬਹੁਤ ਵਧੀਆ ਲੁੱਕ ਹੈ ਸੂਟ ਦੀ, ਹਨਾ? ਇਹ ਨਹੀਂ ਹੈਗਾ ਵੀ ਵਧੀਆ ਨਹੀਂ ਬਣਨਾ। ਹੁਣ ਤੁਸੀਂ ਮੈਨੂੰ ਫੇਰ ਕਹੋਗੇ ਤੁਸੀਂ ਆਪਦੇ ਵਾਸਤੇ। ਮੈਂ ਇਹ ਸੂਟ ਲੈ ਕੇ ਆਈ ਸੀ ਜੀ ਆਪਦੇ ਲਈ। ਦੇਖੋ ਜੇ ਮੈਂ ਮੈਂ ਇੱਕ ਪਹਿਲਾਂ ਲੈ ਕੇ ਆਈ ਸੀ, ਤੁਹਾਨੂੰ ਦੱਸਿਆ ਸੀਗਾ ਆਹ ਸੂਟ, ਆਹ ਸੂਟ ਲੈ ਕੇ ਆਈ ਸੀ ਟੈਬੀ ਦੇ ਵਿੱਚ ਮੇਰਾ। ਇਹ ਵੀ ਕਿਸੇ ਦੀਦੀ ਦਾ ਕਸਟਮਰ ਨੇ ਬੁੱਕ ਕਰ ਲਿਆ, ਫਿਰ ਮੈਨੂੰ ਮਨਾ ਕਰਨਾ ਔਖਾ ਹੋ ਗਿਆ। ਮੈਂ ਕਿਹਾ ਚਲੋ ਕੋਈ ਨਾ, ਮੈਂ ਫੇਰ ਲਿਆਉਂ। ਹੁਣ ਮੈਨੂੰ ਇਹ ਪਸੰਦ ਆਇਆ। ਹੁਣ ਦੇਖੋ ਮੇਰਾ ਇਹ ਸਿਲਾਈ ਹੋਊਗਾ ਟਾਈਮ ਸਿਰ ਕਿ ਨਾ। ਦੇਖੋ ਜੀ, ਜੇ ਤੁਸੀਂ ਇਹ ਸੂਟ ਲੈਣਾ, ਇਹਦੇ ਵਿੱਚ ਕਲਰ ਲੈਣੇ ਨੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਚਲੋ ਜੀ, ਅਗਲੇ ਸੂਟ ਦਿਖਾਉਂਦੇ ਆਪਾਂ ਤੁਹਾਨੂੰ ਕਾਟਨ ਦੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ, ਬਹੁਤ ਵਧੀਆ ਵਿਦ ਦੁਪੱਟੇ ਨਾਲ, ਨਾਰਮਲ ਰੇਂਜ ਦੀ ਵਿੱਚ ਰਹਿਣ ਵਾਲੇ ਨੇ। ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਸਟਲੀ ਪੈ ਜਾਣਗੇ। ਕਾਟਨ ਦੀ ਤਾਂ ਆਪਣੀ ਜ਼ਿੰਮੇਵਾਰੀ ਹੋਊਗੀ ਜੀ। ਦੇਖੋ, ਬਿਲਕੁਲ ਲਾਈਟ, ਜਮੀ ਮੁਲਾਇਮ ਮੁਲਾਇਮ, ਦੇਸੀ ਘਿਓ ਵਰਗੀ ਇਹ। ਇਹ ਚੈੱਕ ਇਸ ਤਰ੍ਹਾਂ ਫਰੋਜੀ ਤੇ ਵਾਈਟ ਦਾ ਚੈੱਕ ਬਣਿਆ ਹੋਇਆ ਜੀ। ਘੇਰੇ ਦੇ ਉੱਪਰ ਇਸ ਤਰ੍ਹਾਂ ਦੀ ਮਸ਼ੀਨ ਦਾ ਕੰਮ ਕੀਤਾ ਹੋਇਆ, ਇਸ ਤਰ੍ਹਾਂ ਦਾ ਕੱਟ ਵਰਕ। ਦੇਖੋ, ਬਹੁਤ ਵਧੀਆ ਫੁੱਲ ਨੇ ਜਿਹੜੇ ਕੱਟ ਵਰਕ ਬਣਾ ਕੇ ਤਿਆਰ ਕੀਤੇ ਹੋਏ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤੁਹਾਨੂੰ ਤਿੰਨ, ਮੈਂ ਤੁਹਾਨੂੰ ਦਿਖਾ ਦਿੰਦੀ ਆ। ਇਹ ਫਰੋਜੀ ਤੇ ਵਾਈਟ ਦਾ ਉਹ ਕੰਬੀਨੇਸ਼ਨ ਹੈ ਜੀ। ਇਹ ਫਰੋਜੀ ਜ਼ਿਆਦਾ ਡਾਰਕ ਨਹੀਂ ਹੈਗਾ ਵੀ ਗਰਮੀ ਦੇ ਵਿੱਚ ਭੜਕੀਲਾ ਲੱਗੂਗਾ, ਵਧੀਆ ਮੀਡੀਅਮ ਜਿਹਾ ਕਲਰ ਹੈ। ਆਪਾਂ ਤੁਹਾਨੂੰ ਕਲਰ ਦਿਖਾ ਦਿੰਦੇ ਆ। ਪੰਜ ਮੀਟਰ ਆਲ ਓਵਰ ਤੁਹਾਨੂੰ ਸੂਟ ਮਿਲੂਗਾ ਜੀ, ਵਰਕ ਦੇ ਨਾਲ ਮਿਲੂਗਾ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹਦੇ ਨਾਲ ਕੋਟੇ ਡੋਰੀਏ ਦਾ ਢਾਈ ਮੀਟਰ ਦਾ ਟਾਈ ਡਾਈ ਰਹੂਗਾ ਜੀ ਦੁਪੱਟਾ। ਦੇਖੋ, ਇਸ ਤਰ੍ਹਾਂ ਦਾ ਡਿਜ਼ਾਈਨ ਪਾ ਕੇ ਇਹਦੇ ਉੱਪਰ ਟਾਈ ਡਾਈ ਕਰਿਆ ਹੋਇਆ ਜੀ ਦੁਪੱਟਾ ਜੀ। ਕੋਟਨ ਦੀ ਲੇਸ ਲਾ ਕੇ ਪੱਲਿਆਂ ਦੇ ਉੱਪਰ ਆਪਾਂ ਨੇ ਪੱਲਿਆਂ ਦੇ ਉੱਪਰ ਆਪਾਂ ਨੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਟਾਈ ਡਾਈ ਦੁਪੱਟੇ ਮਿਲਣਗੇ ਜੀ, ਨਾਲੇ ਵਰਕ ਮਿਲੂਗਾ ਜੀ, ਨਾਲੇ ਕਾਟਨ ਹੈ ਜਿਹੜੀ ਉਹ ਜਮਾਂ ਤੁਹਾਨੂੰ ਮੁਲਾਇਮ ਮੁਲਾਇਮ ਮਿਲੂਗੀ। ਬਹੁਤ ਵਧੀਆ ਕਲਰ ਨੇ ਇਹਦੇ ਵਿੱਚ, ਬਹੁਤ ਵਧੀਆ ਫੈਬਰਿਕ ਰਹੂਗੀ। ਇੱਕ ਰੈਡੀ ਕਰਵਾਉਂਦੇ ਆ, ਤੁਹਾਨੂੰ ਪਤਾ ਹੀ ਆ ਹੁਣ ਜਿਹੜੇ ਅਸੀਂ ਆਪ ਖੁਦ ਕਰਾ ਰਹੇ ਹਾਂਗੇ, ਸਿੰਗਲ ਸੂਟ ਰੈਡੀ ਕਰਵਾਉਣ ਤੇ ਬਹੁਤ ਜ਼ਿਆਦਾ ਖਰਚਾ ਹੋ ਜਾਂਦਾ। ਦੇਖੋ ਜੀ, ਇਹ ਕਲਰ ਹੋ ਗਿਆ ਫਰੋਜੀ ਤੇ ਵਾਈਟ ਦਾ। ਅਗਲਾ ਕਲਰ ਦਿਖਾਉਂਦੇ ਹਾਂ ਜੀ ਆਪਾਂ ਤੁਹਾਨੂੰ ਔਰੇਂਜ ਤੇ ਵਾਈਟ ਦਾ। ਵਾਈਟ ਸਾਰਿਆਂ 'ਚ ਰਹੂਗਾ ਜੀ। ਇੱਕ ਇਹਦੇ ਵਿੱਚ ਪਰਪਲ ਕਲਰ ਹੈ। ਪਰਪਲ ਕਲਰ ਮੈਂ ਲੈ ਕੇ ਨਹੀਂ ਆਈ, ਮੈਨੂੰ ਥੋੜਾ ਜਿਹਾ ਘੱਟ ਵਧੀਆ ਲੱਗਿਆ। ਮੈਨੂੰ ਥੋੜਾ ਜਿਹਾ ਪਰਪਲ ਕਲਰ ਘੱਟ ਵਧੀਆ ਲੱਗਦਾ। ਦੇਖੋ ਜੀ, ਇਹਦੇ ਉੱਪਰ ਵੀ ਇਸ ਤਰ੍ਹਾਂ ਦੇ ਸੇਮ ਰਹੂ ਰਹੂ ਰੇਟ ਰਹੂਗਾ ਜੀ, ਸੇਮ ਇਹਦਾ ਡਿਜ਼ਾਈਨ ਰਹੂਗਾ। ਇਹ ਆ ਗਿਆ ਜੀ ਔਰੇਂਜ ਤੇ ਵਾਈਟ ਦਾ। ਇਹਦੇ ਨਾਲ ਵੀ ਤੁਹਾਨੂੰ ਦੁਪੱਟਾ ਟਾਈ ਡਾਈ ਮਿਲੂਗਾ। ਜਿਹੜੇ ਟਾਈ ਡਾਈ ਦੁਪੱਟੇ ਨੇ ਜੀ, ਇਹਨਾਂ ਦੀ ਡਿਜ਼ਾਈਨਿੰਗ ਅਲੱਗ ਤੋਂ ਹੈ। ਦੇਖੋ ਜੀ, ਇਸ ਦੁਪੱਟੇ ਦੀ ਡਿਜ਼ਾਈਨਿੰਗ ਅਲੱਗ ਤੋਂ ਹੈ। ਜਿਹੜਾ ਫਰੋਜੀ ਆਪਾਂ ਦਿਖਾਇਆ ਸੀ, ਉਹਦੀ ਦੁਪੱਟੇ ਦੀ ਡਿਜ਼ਾਈਨਿੰਗ ਅਲੱਗ ਤੋਂ ਹੈ। ਇੰਨੀ ਵਧੀਆ ਫੈਬਰਿਕ। ਬਾਕੀ ਅਸੀਂ ਇਹ ਨਹੀਂ ਕਹਿ ਰਹੇ ਹਨਾ, ਸੇਮ ਚੀਜ਼ ਮਿਲ ਜਾਂਦੀ ਹੈ। ਨਕਲ ਆਈ ਪਈ ਹੈ ਬਹੁਤ।
ਪਰ ਤੁਹਾਨੂੰ ਤੁਹਾਡੇ ਕੋਲ ਕੱਪੜਾ ਪਹੁੰਚਣ ਤੇ ਪਤਾ ਲੱਗਦਾ ਹੈ ਨਾ ਆਪਾਂ ਨੂੰ ਵੀ ਹਾਂ ਇਹ ਸੀ ਚੀਜ਼ ਕਿਵੇਂ ਦੀ ਹੈ। ਆਪਾਂ ਦੇਖ ਕੇ ਵੀ ਵੀਡੀਓ ਦੇ ਵਿੱਚ ਦੇਖ ਲੈਂਦੇ ਹਾਂ ਵੀ ਉੱਥੇ ਇੰਨੇ ਦਾ ਸੂਟ ਦੇ ਰਹੇ ਨੇ ਇਹ, ਉੱਥੇ ਇੰਨੇ ਦਾ ਸੂਟ ਦੇ ਰਹੇ ਨੇ। ਇਹ ਮੈਂ ਵੀ ਦੇਖ ਲੈਂਦੀ ਹਾਂ ਖੁਦ, ਹੈ ਨਾ। ਇਹ ਤੁਹਾਨੂੰ ਕੱਲਿਆਂ ਵਾਸਤੇ ਨਹੀਂ ਹੈਗੇ, ਅਸੀਂ ਵੀ ਦੇਖ ਰਹੇ ਹਾਂ ਵੀ, ਪਰ ਨਹੀਂ ਜੀ, ਚੀਜ਼ ਆਪਾਂ ਜਦੋਂ ਹੈ ਨਾ ਤਸੱਲੀ ਨਾਲ ਲਵਾਂਗੇ, ਅਸੀਂ ਆਪਦੀ ਜ਼ਿੰਮੇਵਾਰੀ ਤੇ ਸੂਟ ਦਿੰਦੇ ਹਾਂ ਤੁਹਾਨੂੰ, ਇਹਦੇ ਵਿੱਚ ਕੋਈ ਉਹ ਨਹੀਂ ਹੋਊਗਾ। ਅਗਲਾ ਸੂਟ ਹੈਗਾ ਜੀ ਪਿੰਕ ਕਲਰ। ਦੇਖੋ, ਕਲਰ ਸਾਰੇ ਬਹੁਤ ਵਧੀਆ ਨੇ, ਕੋਈ ਗਰਮੀ ਦੇ ਵਿੱਚ ਭੜਕੀਲੇ ਨਹੀਂ ਲੱਗ ਰਹੇ। ਮੈਂ ਖੁਦ ਹੀ ਨਹੀਂ ਜ਼ਿਆਦਾ ਭੜਕੀਲੇ ਕਲਰ ਲੈ ਕੇ ਰਾਜੀ। ਦੇਖੋ ਜੀ, ਇਹ ਕਲਰ ਹੈਗਾ ਪਿੰਕ ਤੇ ਵਾਈਟ ਦਾ। ਇਹਦੇ ਨਾਲ ਵੀ ਇਸ ਤਰ੍ਹਾਂ ਦਾ ਟਾਈ ਡਾਈ ਆਪਾਂ ਨੇ ਰੱਖਿਆ ਜੀ ਦੁਪੱਟਾ। ਕੋਟੇ ਡੋਰੀਏ ਦਾ ਦੁਪੱਟਾ ਮਿਲੂਗਾ ਜੀ ਤੁਹਾਨੂੰ, ਕੋਟਾ ਡੋਰੀਆ ਵਧੀਆ ਵਾਲਾ ਮਿਲੂਗਾ ਜੀ। ਇਹ ਨਹੀਂ ਹੈਗਾ ਵੀ ਗਰਮੀ ਦੇ ਵਿੱਚ ਆਪਣਾ ਗਲ ਵੱਢੂਗਾ ਜਾਂ ਇਹ ਆਕੜਿਆ ਆਕੜਿਆ ਰਹੂਗਾ। ਮੁਲਾਇਮ ਮੁਲਾਇਮ ਕੋਟਾ ਡੋਰੀਆ। ਦੇਖੋ ਜੀ, ਫਿਨਿਸ਼ਿੰਗ ਦੇ ਨਾਲ ਹੈ। ਤਿੰਨ ਕਲਰ ਨੇ, ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਸੇਲ ਪ੍ਰਾਈਸ ਦੇ ਵਿੱਚ ਹੀ ਆਪਾਂ ਨੇ ਇਹ ਸੂਟ ਨੇ ਜਿਹੜੇ ਲਾਏ ਨੇ ਜੀ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਜ਼ਿਆਦਾ ਰੇਟ ਲਾਵਾਂਗੇ, ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਤੁਹਾਨੂੰ ਫਿਰ ਪਤਾ ਲੱਗ ਜੂਗਾ, ਹਨਾ। ਲਓ ਜੀ, ਤਿੰਨ ਕਲਰ ਨੇ ਇਹਦੇ ਵਿੱਚ, ਇੱਕ ਪਰਪਲ ਕਲਰ ਵੀ ਹੈ, ਜੇ ਕਿਸੇ ਭੈਣ ਦੀ ਹੈ ਨਾ ਚੁਆਇਸ ਹੋਵੇ ਵੀ ਅਸੀਂ ਨੇ ਪਰਪਲ ਕਲਰ ਲੈਣਾ, ਚੈੱਕ ਉਹਦੇ ਨਾਲ ਵੀ ਵਾਈਟ ਰਹੂਗਾ ਜੇ ਤੁਸੀਂ ਪਰਪਲ ਕਲਰ ਲੈਣਾ ਹੈ। ਪਲੀਜ਼ ਮੇਰੀ ਰਿਕੁਐਸਟ ਹੈ ਜੀ, ਇਹ ਸੂਟਾਂ ਨੂੰ ਤੁਸੀਂ ਦੇਖ ਕੇ ਨਾ ਜਲਦੀ ਜਲਦੀ ਆਰਡਰ ਬੁੱਕ ਕਰ ਦਿਓ ਤਾਂ ਕਿ ਹਨਾ ਫਿਰ ਬਾਅਦ ਦੇ ਵਿੱਚ ਕਲਰ ਮੁਸ਼ਕਿਲ ਹੋ ਜਾਂਦੇ ਨੇ ਮਿਲਣੇ। ਦੇਖੋ, ਲਓ ਜੀ ਸਕਰੀਨਸ਼ਾਟ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਟਿੱਕ ਲਾ ਦਿਓ, ਚਾਹੇ ਨਹੀਂ ਇਕੱਲੇ ਇਕੱਲੇ ਸੂਟ ਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਜੀ, ਬਹੁਤ ਪਿਆਰੇ ਕਲਰ ਨੇ, ਜਿਵੇਂ ਦੇ ਸੇਮ ਕਲਰ ਫੋਨ ਦੇ ਵਿੱਚ ਦਿਖ ਰਹੇ ਨੇ ਸੇਮ ਕਲਰ ਰਹਿਣਗੇ ਜੀ। ਜੋ ਵੀ ਸੂਟ ਪਸੰਦ ਹੈ ਤੁਹਾਨੂੰ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਜੋ ਵੀ ਸੂਟ ਪਸੰਦ ਹੈ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਜੀ, ਮੈਸੇਜ ਕਰ ਸਕਦੇ ਹੋ ਤੁਸੀਂ। ਇਹ ਨਾ ਕਹੋ ਤੁਸੀਂ ਹੈ ਨਾ ਬਾਰ-ਬਾਰ ਇੱਕ ਗੱਲ ਕਹੀ ਜਾਂਦੇ ਹੋ। ਪਤਾ ਮੈਨੂੰ ਨਾ ਤਾਂ ਜ਼ਿਆਦਾ ਇੰਗਲਿਸ਼ ਜੀ ਘੋਟਣੀ ਆਉਂਦੀ ਹੈ ਵੀ ਆਪਾਂ ਸਾਫ ਬਾਹਲੀ ਇੰਗਲਿਸ਼ ਦੀ 'ਚ ਹੀ ਗੱਲ ਕਰੀ ਜਾਈਏ, ਨਾ ਮੈਥੋਂ ਇੰਨੀ ਫੁਕਰੀ ਜੀ ਵੱਜਦੀ ਹੈ ਜੀ। ਆਪਾਂ ਜਿਵੇਂ ਮੈਂ ਘਰ ਦੇ ਵਿੱਚ ਨਾਰਮਲ ਤਰੀਕੇ ਨਾਲ ਗੱਲ ਕਰਦੀ ਹਾਂ, ਮੈਂ ਉਸੇ ਤਰ੍ਹਾਂ ਵੀਡੀਓ 'ਚ ਗੱਲ ਕਰਦੀ ਹਾਂ। ਮੇਰੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਪਤਾ ਹੈ ਜੀ, ਸਾਰੀਆਂ ਨੂੰ ਪਤਾ ਹੈ, ਮੈਨੂੰ ਵਧੀਆ ਨਹੀਂ ਲੱਗਦਾ ਵੀ ਆਪਾਂ ਇੱਥੇ ਫੁਕਰੀ ਜੀ ਮਾਰੀ ਜਾਈਏ ਬੈਠੇ। ਜਿਵੇਂ ਦੇ ਆਪਾਂ ਰੂਟੀਨ ਦੇ ਵਿੱਚ ਘਰੇ ਕੰਮ ਕਰਕੇ ਗੱਲ ਕਰਦੇ ਹਾਂ ਜੀ, ਮੈਂ ਉਵੇਂ ਹੀ ਕਰਦੀ ਹਾਂ, ਬਾਕੀ ਤੁਹਾਨੂੰ ਪਤਾ ਹੀ ਹੈ। ਜਿਨ੍ਹਾਂ ਦਾ ਵਿਸ਼ਵਾਸ ਬਣ ਗਿਆ ਜੀ, ਜਿਨ੍ਹਾਂ ਨੇ ਇੱਕ ਇੱਕ ਸੂਟ ਮੇਰੇ ਕੋਲੋਂ ਆਰਡਰ ਕਰ ਲਿਆ, ਉਹਨਾਂ ਦੇ ਮੇਰੇ ਕੋਲ ਦੁਬਾਰਾ ਤੋਂ ਰਿਪੀਟ ਦੇ ਵਿੱਚ ਬਹੁਤ ਜ਼ਿਆਦਾ ਆਰਡਰ ਆ ਰਹੇ ਨੇ। ਆਹ ਸਾਰਾ ਟੇਬਲ ਆਪਣਾ ਆਰਡਰਾਂ ਦਾ ਭਰਿਆ ਪਿਆ, ਕੁਛ ਸਿਲਾਈ ਕਰਾਉਣ ਵਾਲੇ ਨੇ ਜੀ, ਕੁਛ ਇੱਦਾਂ ਹੀ ਪਾਰਸਲ ਲਾਉਣ ਵਾਲੇ ਨੇ। ਤੁਸੀਂ ਬੇਝਿਜਕ ਹੋ ਕੇ ਮੇਰੇ ਤੋਂ ਇੱਕ ਸੂਟ ਆਰਡਰ ਕਰਕੇ ਦੇਖੋ ਪਹਿਲਾਂ, ਫਿਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਦੀ ਕਿਵੇਂ ਦੀ ਫੈਬਰਿਕ ਹੈ ਤੁਹਾਡੇ ਕੋਲ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।